ਹਾਂਜੀ ਜਸਵਿੰਦਰ ਜੀ, ਇਹ ਕਿੱਦਾਂ ਹੋਈ, ਕੀ ਗੱਲ ਹੋਈ ਚੋਰੀ ਦੀ?
ਇਹ ਭਾਜੀ ਜਿੱਦਾਂ ਮੈਂ 5 ਦਿਨ ਪਹਿਲਾਂ ਇੱਥੋਂ ਨਿੰਬੂ ਤੋੜ ਕੇ ਗਿਆ, ਆ ਕੇ ਗਿਆ ਵਾਂ, ਕੋਈ ਨਹੀਂ ਸੀਗਾ। ਅਤੇ ਜਦ ਮੈਂ ਅੱਜ ਪਾਣੀ ਬਾਹਰ ਜਾਂਦਾ ਸੀ ਅਤੇ ਮੈਂ ਦੇਖਣਾ ਸਵੇਰੇ ਅਤੇ ਮੈਨੂੰ ਪਤਾ ਲੱਗਾ ਉਹਨਾਂ ਨੇ ਤਾਂ ਬਿਜਲੀ ਦੀਆਂ ਤਾਰਾਂ ਵੀ ਨਹੀਂ ਛੱਡੀਆਂ, ਨਾ ਕੋਈ ਪੱਖਾ ਛੱਡਿਆ। ਚੌ ਬਾਥਰੂਮਾਂ ਦਾ ਲਾਹ ਕੇ ਲੈ ਗਿਆ, ਸਾਰੀ ਟੂਟੀਆਂ ਅਤੇ ਦੋ ਰਸੋਈਆਂ ਦਾ ਸਾਰਾ ਸਮਾਨ ਲਾਹ ਕੇ ਲੈ ਗਿਆ ਅਤੇ 6 ਪੱਖੇ, ਬਿਜਲੀ ਦੀਆਂ ਤਾਰਾਂ ਤੱਕ ਵੀ ਖਿੱਚ ਕੇ ਲੈ ਗਏ ਅੰਦਰੋਂ।
ਬਿਜਲੀ ਦਾ ਸਮਾਨ ਵੀ? ਪੱਖੇ ਕਿੰਨੇ?
ਪੱਖੇ 6 ਜੀ।
ਹੋਰ ਕੋਈ?
ਇੱਕ ਕੂਲਰ ਦੀ ਮੋਟਰ ਲੈ ਕੇ ਗਏ ਆ ਜੀ।
ਅੰਦਰ ਬੋਰਡ ਤੱਕ ਵੀ ਪੱਟੇ ਹੋਏ ਉਹਨਾਂ ਨੇ ਸਾਰੇ।
ਸਾਰਾ ਬੋਰਡ ਤੱਕ ਵੀ ਸਭ ਕੁਛ ਪੱਟਿਆ ਹੋਇਆ ਜਿੱਦਾਂ ਉਹਨਾਂ ਨੇ ਤਾਂ।
ਇਹ ਕੋਠੀ ਹੈ ਕਿਹਦੀ ਇਹ?
ਇਹ ਮੇਰੇ ਛੋਟੇ ਭਰਾ ਕੁਲਵਿੰਦਰ ਸਿੰਘ ਦੀ ਆ।
ਉਹ ਕਿੱਥੇ ਰਹਿੰਦੇ ਆ?
ਉਹ ਕੈਨੇਡੇ ਵਿੱਚ ਰਹਿੰਦੇ ਆ। ਹਾਂਜੀ।
ਤੁਹਾਡਾ ਘਰ ਉਹਦਾ ਲੱਗ ਹੀ ਆ ਵੱਖਰਾ ਆ?
ਮੇਰਾ ਜੀ 6 ਘਰ ਛੱਡ ਕੇ ਉਹਨਾਂ ਦਾ ਘਰ ਵਾ ਜੀ। ਹਾਂਜੀ।
ਇੱਥੇ ਕੋਈ ਰਿਹਾਇਸ਼ ਰੂਸ਼ ਤੇ ਦਿੱਕਤ ਨਹੀਂ ਹੈ?
ਇੱਥੇ ਕੋਈ ਰਿਹਾਇਸ਼ ਨਹੀਂ ਗੀ ਜੀ, ਖਾਲੀ ਪਈ ਸੀਗੀ।
ਖਾਲੀ ਪਈ ਸੀਗੀ। ਰਿਪੋਰਟ ਦਿੱਤੀ ਥਾਣੇ ਤੁਸੀਂ?
ਹਾਂ, ਰਿਪੋਰਟ ਦੇ ਦਿੱਤੀ ਹੈ ਜੀ।
ਮੌਕੇ ਦੇਖਣ ਆਏ ਸੀ ਪੁਲਿਸ ਵਾਲੇ?
ਨਹੀਂ ਜੀ, ਕੋਈ ਮੌਕਾ ਨਹੀਂ ਦੇਖਣ ਆਇਆ ਜੀ।
ਰਿਪੋਰਟ ਕਦੋਂ ਦੇ ਕੇ ਆਏ ਤੁਸੀਂ?
ਮੈਂ ਘੰਟਾ ਦੋ ਹੋਏ ਆ ਜੀ ਰਿਪੋਰਟ ਦਿੱਤੀ ਨੂੰ।
ਅੱਜ ਹੀ ਦੇ ਕੇ ਆਏ ਹੋ।
ਹਾਂਜੀ।
ਅੱਛਾ ਜੀ, ਆ ਜਾਣਗੇ।
ਹਾਂਜੀ।